ਹਾਂ ਵੀ ਮਾਨਸਾ ਵਾਲਿਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਨਾ ਤੁਹਾਡੇ ਮਾਨਸਾ ਜ਼ਿਲ੍ਹੇ ਦੇ ਪਿੰਡਾਂ ਦੇ ਨਾਮ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਅਤੇ ਜਿਹਦਾ ਜਿਹਦਾ ਪਿੰਡ ਆ ਸਾਰੇ ਸ਼ੇਅਰ ਕਰਿਓ। ਹਾਂਜੀ, ਪਹਿਲਾ ਪਿੰਡ ਆ ਅਚਾਨਕ, ਅਚਾਨਕ ਖੁਰਦ, ਅਹਿਮਦਪੁਰ, ਅੱਕਾਂ ਵਾਲੀ, ਅਕਬਰਪੁਰ ਖੁਡਾਲ, ਆਲਮਪੁਰ ਬੋਦਲਾ, ਆਲਮਪੁਰ ਮੰਦਰਾਂ, ਆਂਡਿਆਂ ਵਾਲੀ, ਬੱਛੋਆਣਾ, ਬਹਾਦਰਪੁਰ, ਬਖਸ਼ੀਵਾਲਾ, ਬਰੇ, ਭਾਦੜਾ, ਪਖੜਿਆਲ, ਭਾਵਾ, ਬੀਰੇਵਾਲ ਡੋਗਰਾ, ਬੀਰੋਕੇ ਕਲਾਂ, ਬੋੜਾਵਾਲ, ਬੁਢਲਾਡਾ ਪਿੰਡ, ਬੁੱਧਪੁਰਾ, ਚੱਕ ਅਲੀਸ਼ੇਰ, ਚੱਕਾਂ, ਦਲੇਲਵਾਲਾ, ਦਰਿਆਪੁਰ, ਦਸ਼ਮੇਸ਼ ਨਗਰ ਪਲਾਟ ਨੰਬਰ ਇੱਕ, ਦਾਤੇਵਾਸ, ਧਰਮਪੁਰਾ, ਦਿਆਲਪੁਰਾ, ਦੋਦੜਾ, ਫਰੀਦਕੇ, ਗਾਮੀਵਾਲਾ, ਗੰਡੂ ਕਲਾਂ, ਗੰਡੂ ਖੁਰਦ, ਗੋਬਿੰਦਪੁਰਾ, ਗੋਰਖਨਾਥ, ਘੁੜੱਦੀ, ਗੁਰਨੇ ਕਲਾਂ, ਗੁਰਨੇ ਖੁਰਦ, ਹਾਕਮਵਾਲਾ, ਹਸਨਪੁਰ, ਹੀਰੋਂ ਖੁਰਦ, ਜਲਖੇੜਾ, ਜਲਬੇੜਾ, ਜੀਤਗੜ੍ਹ ਉਰਫ ਬੀਰੋਕੇ ਖੁਰਦ, ਜੀਵਨ ਨਗਰ ਪਲਾਟ ਨੰਬਰ ਦੋ, ਜੋਈਆਂ, ਜੁਗਲਾਨ, ਕਾਹਨਗੜ੍ਹ, ਕੁਲਹਿਰੀ, ਕਨਕਵਾਲ ਚਹਿਲਾਂ, ਕਲੀਪੁਰ, ਕਾਸਮਪੁਰ ਛੀਨਾ, ਖੱਤਰੀਵਾਲਾ, ਖੀਵਾ ਮੀਹਾਂ ਵਾਲਾ ਉਰਫ ਸਮੁੰਦਗੜ੍ਹ, ਖੁਡਾਲ ਕਲਾਂ, ਖੁਡਾਲ ਸ਼ੇਖੂਪੁਰ, ਕਿਸ਼ਨਗੜ੍ਹ ਉਰਫ ਸੱਦਾ ਸਿੰਘ ਵਾਲਾ, ਕੁਲਾਣਾ, ਕੁਲਰੀਆਂ, ਲੱਖੀਵਾਲਾ, ਲਖਮੀਰਵਾਲਾ, ਮਘਾਣੀਆਂ, ਮਲਕਪੁਰ ਭੀਮੜਾ, ਮਲਕੋਂ ਮੱਲ ਸਿੰਘ ਵਾਲਾ, ਮੰਡੇਰ ਮੰਡਾਲੀ, ਫੁੱਲੂਵਾਲਾ ਡੋਡ, ਫੁੱਲੂਵਾਲਾ ਡੋਗਰਾਂ, ਪਿੱਪਲੀਆਂ, ਰੱਲੀ, ਰਾਮਗੜ੍ਹ, ਰਾਮਗੜ੍ਹ ਸ਼ਾਹਪੁਰੀਆਂ, ਰਾਮਨਗਰ ਭੱਠਲ, ਰਾਮਪੁਰ ਮੰਡੇਰ, ਰੰਗੜਿਆਲ, ਰਿਆਉਂਦ ਕਲਾਂ, ਰਿਆਉਂਦ ਖੁਰਦ, ਸੈਦੇਵਾਲਾ, ਸੰਦਲੀ, ਸੰਘਰੇੜੀ, ਸਸਪਾਲੀ, ਸਤੀਕੇ, ਸ਼ੇਰਖਾਂ ਵਾਲਾ, ਸਿਰਸੀ ਵਾਲਾ ਟਾਹਲੀਆਂ, ਤਾਲਵਾਲਾ ਟੋਡਰਪੁਰ, ਉੱਡ ਸੈਦੇਵਾਲਾ, ਅਕਲੀਆਂ, ਅਲੀਸ਼ੇਰ ਕਲਾਂ, ਅਲੀਸ਼ੇਰ ਖੁਰਦ, ਅਨੂਪਗੜ੍ਹ, ਅਸਪਾਲ, ਅਸਪਾਲ ਕੋਠੇ, ਅਤਲਾ ਕਲਾਂ, ਅਤਲਾ ਖੁਰਦ, ਬਣਾਵਾਲਾ, ਬੱਪੀਆਣਾ, ਬਰਨਾਲਾ, ਬਹਿਣੀਵਾਲ, ਭਾਈ ਦੇਸਾ, ਭੈਣੀ ਬਾਗਾ, ਭੋਪਾਲ, ਬੀਰ ਖੁਰਦ, ਬੁਰਜ ਢਿੱਲਵਾਂ, ਬੁਰਜ ਹਰੀ, ਬੁਰਜ ਝੱਬਰ, ਬੁਰਜ ਰਾਠੀ, ਚਹਿਲਾਂ ਵਾਲਾ, ਚਕੇਰੀਆਂ, ਦਲੇਲ ਸਿੰਘ ਵਾਲਾ, ਦਲੀਏ ਵਾਲੀ ਉਰਫ ਗੁਲਾਬਗੜ੍ਹ, ਡੇਲੂਆਣਾ, ਧਲੇਵਾਂ, ਢਿੰਗੜ, ਦੂਲੋਵਾਲ, ਫਫੜੇ ਭਾਈਕੇ, ਗਾਗੋਵਾਲ, ਗੇਲੇ, ਘਰਾਂਗਣਾ, ਗੁਰਥੜੀ, ਹਮੀਰਗੜ੍ਹ ਉਰਫ ਢੈਪੀ, ਹੀਰੋ ਕਲਾਂ, ਹੀਰੇਵਾਲਾ, ਹੋਂਡਲਾ ਕਲਾਂ, ਜੱਸੜਵਾਲਾ, ਜਵਾਹਰਕੇ, ਕੱਲੂ, ਕਰਮਗੜ੍ਹ ਉਰਫ ਔਂਤਾਂ ਵਾਲੀ, ਖਾਰਾ, ਖੜਕ ਸਿੰਘ ਵਾਲਾ, ਖਿਆਲਾ ਕਲਾਂ, ਖਿਆਲਾ ਕਲਾਂ, ਖਿਆਲਾ ਖੁਰਦ, ਖਿੱਲਲ, ਖੀਵਾ ਦਿਆਲੂ ਵਾਲਾ, ਖੀਵਾ ਕਲਾਂ, ਖੀਵਾ ਖੁਰਦ, ਖੋਖਰ ਕਲਾਂ, ਖੋਖਰ ਖੁਰਦ, ਕਿਸ਼ਨਗੜ੍ਹ ਉਰਫ ਫਰਵਾਹੀ, ਕੋਟ ਧਰਮੂ, ਕੋਟ ਲੱਲੂ, ਕੋਟਲੀ ਕਲਾਂ, ਕੋਟੜਾ, ਮਾਖਾ, ਮਾਖਾ ਚਹਿਲਾਂ, ਮਲਕਪੁਰ, ਮਾਨ ਬੀਬੜੀਆਂ, ਮਾਨਸਾ ਕੈਂਚੀਆਂ, ਮਾਨਸਾ ਖੁਰਦ, ਮੱਤੀ, ਮੌਜੀਆਂ, ਮੌਜੋ ਕਲਾਂ, ਮੌਜੋ ਖੁਰਦ, ਮਿਹਰ ਸਿੰਘ ਵਾਲਾ, ਮੂਲਾ ਸਿੰਘ ਵਾਲਾ, ਮੂਸਾ, ਮੂਸਾ ਪਿੰਡ ਬਹੁਤ ਮਸ਼ਹੂਰ ਹਨ, ਨੰਗਲ ਕਲਾਂ, ਨੰਗਲ ਖੁਰਦ, ਨਰਿੰਦਪੁਰਾ ਉਰਫ ਬਗਲਿਆਂ ਵਾਲੀ, ਪੇਰੋਂ, ਰੱਲਾ, ਰਮਦਿੱਤੇ ਵਾਲਾ, ਰੜ, ਸੱਦਾ ਸਿੰਘ ਵਾਲਾ, ਸਹਾਰਨਾ, ਸਮਾਓ, ਪਾਲ ਸਿੰਘ ਸਮਾਓ ਦਾ ਪਿੰਡ ਆ ਸ਼ਾਇਦ ਇਹ, ਤਲਵੰਡੀ ਅਕਲੀਆਂ, ਤਾਮਕੋਟ, ਠੂਠਿਆਂ ਵਾਲੀ, ਉੱਭਾ, ਉੜਤ ਭਗਤ ਰਾਮ। ਤੁਹਾਡੇ ਵੀਰ ਸੁਖਪਾਲ ਸਿੰਘ ਨਾਗਪੁਰ ਨੇ ਜਿੰਨੇ ਕੋ ਪਿੰਡ ਮੈਂ ਯਾਦ ਕੀਤੇ ਸੀ ਨਾ ਮਾਨਸਾ ਜ਼ਿਲ੍ਹੇ ਦੇ, ਉਹ ਸ਼ੇਅਰ ਕੀਤੇ। ਕੋਈ ਪਿੰਡ ਰਹਿ ਗਿਆ ਹੋਵੇ, ਤੁਸੀਂ ਜ਼ਰੂਰ ਕਮੈਂਟ ਵਿੱਚ ਦੱਸਿਓ ਤੇ ਕੋਸ਼ਿਸ਼ ਕਰਿਓ ਫਿਰ ਮਾਨਸਾ ਵਾਲਿਓ, ਵੀਡੀਓ ਚੰਗੀ ਲੱਗੇ ਨਾ ਤੁਹਾਡੇ ਜ਼ਿਲ੍ਹੇ ਦੀ ਤੇ ਸਾਂਝੀ ਜ਼ਰੂਰ ਕਰਿਆ ਕਰੋ। ਸ਼ੇਅਰ ਕਰੋ ਵੀਡੀਓ ਨੂੰ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ, ਜਿਉਂਦੇ।